ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਜੋਧ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਅੱਜ। ਪਿੰਡ ਜੋਧ ਸਿੰਘ ਵਾਲਾ ਬਿਲਕੁਲ ਨੇੜੇ ਇੱਧਰ ਤੂਤ ਭੰਗਾਲੇ ਦੇ ਵੀ ਰਹਿ ਜਾਂਦਾ ਹੈ, ਗਜਲ ਪਿੰਡ, ਮਾਣੇਕੇ ਜੰਡ, ਇਹ ਪਿੰਡ ਲਾਗੇ ਲਾਗੇ ਆ ਤੇ ਵਲਟੋਹਾ ਵੀ ਇੱਥੋਂ ਥੋੜੀ ਦੂਰੀ ਤੇ ਹੈ। ਘਰੇਲੂ ਘਰ ਆ ਦੋਸਤੋ। ਵੀਰ ਨੇ ਪਸ਼ੂ ਤਕਰੀਬਨ ਕੋਈ ਦੋ ਕੁ ਮੱਝਾਂ ਰੱਖੀਆਂ ਨੇ। ਇੱਕ ਝੋਟੀ ਇਹਨਾਂ ਨੇ ਪਿੱਛੇ ਜੇ ਹਰਿਆਣੇ ਤੋਂ ਲਿਆਂਦੀ ਸੀ, ਠੀਕ ਆ ਜੀ, ਉਧਰ ਦੀ ਝੋਟੀ ਆ ਤੇ ਪਹਿਲਾ ਸੂਆ ਪਲੂਣ ਇਹਨਾਂ ਨੇ ਘਰੇ ਚੁਵਾਈ ਕੀਤੀ ਆ ਤੇ ਹੁਣ ਦੂਜੇ ਸੂਬੇ ਦੇ ਵਿੱਚ ਇਹ ਝੋਟੀ ਨੇ ਸੂਣਾ, ਦੂਜੇ ਸੂਬੇ ਦੇ ਵਿੱਚ ਵੀਰ ਹੋਣੀ ਇਹ ਸੇਲ ਕਰਨ ਜਾ ਰਹੇ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਵੀ ਇੱਕ ਘਰੇਲੂ ਘਰ ਦੇ ਵਿੱਚੋਂ ਜਦੋਂ ਕੋਈ ਚੰਗਾ ਪਸ਼ੂ ਨਿਕਲੇ ਤੇ ਜ਼ਰੂਰ ਦੱਸਿਆ ਕਰੋ, ਤੇ ਬਿਲਕੁਲ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਬਿਲਕੁਲ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਹੈ। ਸੋ ਝੋਟੀ ਸੋਹਣੀ ਹਾਈਟ ਕੱਦ ਦੇ ਵਿੱਚ ਆ, ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਗਿਆਰਾਂ ਨਵੰਬਰ, ਸਮਾਂ ਕੋਈ ਮਾਰਨਿੰਗ ਦੇ ਅੱਠ ਕੁ ਵਜੇ ਦਾ ਟਾਈਮ ਆ ਵੈਸੇ। ਤੇ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇੱਕ ਵੀਰੇ ਆਪਣਾ ਨਾਮ ਜਿਹੜਾ ਆਪਣੇ ਭੈਣ ਭਰਾਵਾਂ ਨੂੰ ਕਰ ਦਿਓ ਸਾਂਝਾ।
ਨਾਮ ਮੇਰਾ ਭਾਜੀ ਸ਼ੇਰਾ ਆ, ਪਿੰਡ ਆਪਣਾ ਜੋਧ ਸਿੰਘ ਵਾਲਾ ਆ, ਕੈਰੋਂ ਵਾਲਿਆਂ ਦਾ ਘਰ ਵੱਜਦਾ ਆ, ਸੁੱਖਾ ਸਿੰਘ ਕੈਰੋਂ ਵਾਲੇ।
ਹਾਂਜੀ ਹਾਂਜੀ ਹਾਂ ਠੀਕ ਆ ਜੀ।
ਹਾਂਜੀ।
ਤੇ ਅੱਛਾ ਵੀਰੇ ਸ਼ੇਰੇ, ਇਹ ਜਿਹੜਾ ਆਪਣੇ ਕੋਲ ਦੋ ਐਨੀਮਲ ਹੀ ਰੱਖੇ ਆ ਵੈਸੇ ਘਰੇ ਹਨਾ, ਘਰ ਦੇ ਪਸ਼ੂ ਆ, ਤੁਹਾਡਾ ਕੋਈ ਵਪਾਰ ਦਾ ਕੰਮ ਨਹੀਂਗਾ?
ਨਹੀਂ ਨਹੀਂ ਭਾਜੀ, ਵਪਾਰ ਦਾ ਨਹੀਂ ਆਪਣਾ ਕੰਮ।
ਠੀਕ ਆ। ਇਹ ਅੱਜ ਇੱਕ ਜਿਹੜੀ ਆਪਾਂ ਝੋਟੀ ਸੇਲ ਕਰਦੇ ਪਏ ਆ ਸੂਬਿਆਂ ਦੇ ਵਿੱਚ, ਦੂਜੇ ਤੁਸੀਂ ਦੱਸਿਆ ਵੀ ਦੂਜੇ ਸੂਣੀ ਆ, ਠੀਕ ਆ ਜੀ।
ਹਾਂਜੀ, ਦੂਜੇ ਸੂਏ। ਹਾਂਜੀ
ਝੋਟੀ ਚੰਗੀ ਆ, ਪਹਿਲਾ ਸੂਆ ਤੁਸੀਂ ਘਰੇ ਚਵਾਈ ਕੀਤੀ ਸੀ ਇਹਦੀ?
ਹਾਂਜੀ ਹਾਂਜੀ, ਦਸ ਗਿਆਰਾਂ ਲੀਟਰ ਇਹਦੇ ਘਰੇ ਮਤਲਬ ਦੁੱਧ ਦਿੱਤਾ ਸਾਨੂੰ ਪਿਛਲੇ ਸੂਏ।
ਠੀਕ ਆ ਜੀ। ਗੱਭਣ ਹੀ ਲੈ ਕੇ ਆਂਦੀ ਸੀ ਕਿ ਸੂਈ ਸਵਾਈ ਆਪਾਂ ਇਸੇ ਤਰ੍ਹਾਂ?
ਨਹੀਂ, ਆਪਾਂ ਲਿਆਂਦੀ ਸੀ, ਉਹ ਸੂਈ ਸੀ ਜਦੋਂ ਮੱਝ ਲਿਆਂਦੀ ਸੀ।
ਹਾਂਜੀ ਠੀਕ ਆ, ਠੀਕ ਆ।
ਹਾਂਜੀ, ਤੇ ਹੁਣ ਇਹ ਦੂਜੇ ਸੂਏ ਲਈ ਗੱਭਣ ਆ।
ਹੂੰ ਲਓ ਜੀ, ਦੂਜੇ ਸੂਏ ਦੋਸਤੋ ਇਹ ਝੋਟੀ ਨੇ ਸੂਣਾ ਤੇ ਸਮਾਂ ਹਜੇ ਕਿੰਨਾ ਕੁ ਇਹਦਾ ਬਾਕੀ ਹੈ ਸੂਣ ਦਾ?
ਭਾਜੀ ਅੱਠ ਤੋਂ ਦਸ ਦਿਨ ਲੈ ਜਾਂਦੀ ਆ, ਕੋਈ ਇੱਕ ਦੋ ਇੱਕ ਅੱਧਾ ਦਿਨ ਦੋ ਕੋਈ ਵੱਧ ਵੀ ਲੈ ਸਕਦੀ ਹੈ, ਲੇਕਿਨ ਅੱਠ ਤੋਂ ਦਸ ਦਿਨ ਮੱਝ ਇਹ ਲਊਗੀ।
ਠੀਕ ਆ ਜੀ। ਲਓ ਜੀ, ਅੱਠ ਤੋਂ ਦਸ ਕੁ ਦਿਨ ਦੋਸਤੋ ਇਹਦੇ ਹਜੇ ਪੈਂਡਿੰਗ ਆ, ਠੀਕ ਆ ਜੀ। ਬਾਕੀ
ਬਾਕੀ ਥਣਾ ਥੁਣਾ ਦੀ ਭੂਰ ਛੱਟੇ ਦੀ ਗਰੰਟੀ ਆਪਣੀ।
ਠੀਕ ਆ ਜੀ। ਲਓ ਜੀ, ਬਾਕੀ ਕਿਸੇ ਰਕਮ ਦਾ ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਹੈ ਨਾ।
ਨਾ ਜੀ ਨਾ ਜੀ, ਇਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਲਓ ਜੀ, ਠੀਕ ਆ,
ਥਣਾਂ ਦਾ ਵਿਰਲ ਵੁਰਲ ਵੇਖੋ, ਐ ਕਿੱਲੀਆਂ ਵਰਗੇ ਥਣ ਆ।
ਬਿਲਕੁਲ ਬਿਲਕੁਲ। ਸੋ ਗੈਬ ਸਪੇਸ ਵੰਡ ਕਾਫੀ ਚੰਗੀ ਆ, ਠੀਕ ਆ ਜੀ। ਹਜੇ ਇਹ ਝੋਟੀ ਨੇ ਭਰਨਾ ਹੈ ਥੱਲਿਓਂ, ਠੀਕ ਆ ਜੀ, ਕਿਉਂਕਿ ਦਿਨ ਹਜੇ ਕਾਫੀ ਆ।
ਅਜੇ ਆਹ ਢਿੱਲਾਂ ਢੁੱਲਾਂ ਸਾਰੀਆਂ ਮਤਲਬ ਚੀਜ਼ ਕਵਰ ਕਰ ਜਾਣੀਆਂ ਵਾ, ਠੰਡੀ ਧੀਰੀ, ਕੋਈ ਚੱਕਰ ਹੀ ਨਹੀਂ ਲੈ, ਜਿਸ ਤਰ੍ਹਾਂ ਮਰਜ਼ੀ ਹੱਥ ਲਾਈ ਜਾਓ ਇਧਰ,
ਹਾਂ ਲਓ ਜੀ, ਮੁੱਢ ਤੋਂ ਦੋਸਤੋ ਬਿਲਕੁਲ ਚੌਰਸ ਲੇਵਾ, ਹਾਈਟ ਕੱਦ ਚੰਗਾ ਝੋਟੀ ਦਾ, ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ ਜੀ। ਤੇ ਬਾਕੀ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਈਏ। ਹਜੇ ਲੇਵਾ ਲੂਵਾ ਕਰਮ ਵਾਲੀ ਨੇ ਤਿਆਰ ਕਰਨਾ ਵੀ ਅੱਠ ਤੋਂ ਦਸ ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਵੀ ਆਪਣਾ ਵੀਰ ਤੁਸੀਂ ਸੌਦਾ ਕਰਿਆ ਜੇ। ਬਾਕੀ ਤਿੱਪਣ ਦੀ ਗਰੰਟੀ ਤਸੱਲੀ ਰਹੂਗੀ। ਜਿਹੜੇ ਮੇਰੇ ਭਰਾ ਚਲੋ ਕਈ ਵਾਰ ਆਨਲਾਈਨ ਸੌਦਾ ਕਰ ਲੈਂਦੇ ਆ, ਪਰ ਫਿਰ ਵੀ ਆਪਾਂ ਹਰ ਵਾਰ ਸਾਰੇ ਵੀਰਾਂ ਨੂੰ ਨੋਟ ਕਰਾ ਦਈਦਾ, ਇੱਥੇ ਆ ਕੇ ਆਪਣੀ ਬਿਲਕੁਲ ਚੀਜ਼ ਵੇਖ ਕੇ ਤਸੱਲੀ ਕਰਕੇ ਖਰੀਦੋ, ਠੀਕ ਆ ਜੀ।
ਤਸੱਲੀ ਕਰਕੇ ਭਾਜੀ ਲਓ।
ਝੋਟੀ ਚੰਗੀ ਆ, ਪਿੱਛੇ ਭਾਰ ਦੀ ਪੂਰੀ ਗਰੰਟੀ ਤਸੱਲੀ ਆ। ਖੋਲ ਕੇ ਤੁਹਾਨੂੰ ਤੋੜ ਕੇ ਵਿਖਾ ਦਿੰਨੇ ਆ, ਵਧੇਰੇ ਗੱਲਬਾਤ ਸਮਝ ਆ ਜਾਊਗੀ, ਠੀਕ ਆ ਜੀ। ਆਹ ਲਿਓ ਜੀ, ਅੱਛਾ ਸ਼ੇਰ ਵੀਰ, ਪਹਿਲੇ ਸੂਏ ਤੁਸੀਂ ਦੱਸਿਆ ਵੀ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਗਈ।
ਹਾਂਜੀ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਇਹਨੇ ਮਤਲਬ ਦੁੱਧ ਦਿੱਤਾ ਹੈ ਪਿਛਲੇ ਸੂਏ।
ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਆ ਕਰੋ ਚੈੱਕ ਤੋਰਾ, ਠੀਕ ਆ। ਸੋ ਵੇਲ ਵੂਲ ਵੀ ਕਾਫੀ ਸਪੈਸ਼ਲ ਆ, ਲੰਬੀ ਲੰਬੀ ਵੀ ਕਾਫੀ ਆ ਤੇ ਹਾਈਟ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ, ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਵਿਚਲਾ ਮੇਲ ਮੰਨ ਲਿਓ, ਨਾ ਬਹੁਤੀ ਵੱਡੀ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਲ ਆ। ਸੋ ਸਿੰਗਲ ਹੱਡੀ, ਸੋਹਣੇ ਲੇਵੇ ਦੀ ਬਣਤਰ, ਟਿਕਾਣੇ ਤੇ ਲੇਵਾ। ਵੈਸੇ ਨਾਰਮਲੀ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। ਜੇਕਰ ਅੱਜ ਤੋਂ ਅੱਠ ਤੋਂ ਦਸ ਕੁ ਦਿਨ ਦਾ ਆਪਾਂ ਸਮਾਂ ਵੇਰਵਾ ਪਾਇਆ ਤੇ ਥੱਲਿਓਂ ਕਾਫੀ ਚੰਗੀ ਬਣ ਜਾਊਗੀ, ਠੀਕ ਆ। ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਛੋਟਾ ਸਿੰਗ ਤੇ ਘਰੇਲੂ ਪਰਿਵਾਰ ਆ, ਠੀਕ ਆ ਜੀ। ਘਰੇਲੂ ਘਰੋਂ ਆਪਾਂ ਜਿਹੜੀ ਇਹ ਵੀਡੀਓ ਅੱਜ ਬਣਾ ਰਹੇ ਆ। ਖੋਲੇ ਖਾਲੇ ਕਈ ਵਾਰ ਪਸ਼ੂ ਘੱਟ ਹੁੰਦੇ ਆ, ਥੋੜਾ ਜਿਹਾ ਕਿਤੇ ਨਾ ਕਿਤੇ ਡਰਦੀ ਹੈ।
ਉਹ ਡਰਦੀ ਭਾਜੀ ਕੈਮਰੇ ਤੋਂ ਨਾ, ਘਰੇ ਤੇ ਰਹਿ, ਮਤਲਬ ਬਾਹਰ ਛੱਡੀਆਂ ਛੁੱਡੀਆਂ ਨਹੀਂ ਕਦੀ।
ਹਾਂ ਹਾਂ ਸ਼ੇਰ ਅੱਗੋਂ ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਿਆ ਜੀ ਵੀਰ, ਇੱਕ ਵਾਰੀ ਹੋਰ ਤੋਰ ਦਿਆ ਜੀ, ਲੰਮਾ ਇਹਨੂੰ ਕਰ ਦਿਆ ਜੀ ਬਾਹਰ ਫਿਰ।
ਹਾਂ ਬਸ।
ਠੀਕ ਆ। ਇਹਦੀ ਵੀਰੇ ਡਿਮਾਂਡ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਵੀਰ ਜੀ ਡਿਮਾਂਡ ਆਪਾਂ ਕਰਦੇ ਆ ਇੱਕ ਪੰਜੀ, ਹਾਂ ਨਾ ਆਪਾਂ ਦੇਵਾਂਗੇ ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ।
ਇਹ ਚੋਂ ਸਿਰਫ ਕੋਈ ਦੋ ਸੌ ਚਾਰ ਸੌ ਪੰਜ ਸੌ ਮਾਨਤਾ ਨਹੀਂ ਹੋਊਗਾ।
ਵੀ ਛੋਟਾਂ ਛਾਟਾਂ ਹੀ ਹੋਣੀਆਂ, ਕੋਈ ਰਸਾ ਛੋਟ ਛਟਈਆ।
ਹਾਂਜੀ ਛੋਟਾ ਹੀ ਹੋਣਗੇ। ਆਪਾਂ ਜਾਇਜ਼ ਹੀ ਮੁੱਲ ਮੰਗਿਆ, ਆਪਾਂ ਉਹ ਮੁੱਲ ਹੀ ਨਹੀਂ ਮੰਗਿਆ ਵੀ ਜਿਹੜਾ ਆਪਾਂ ਵੱਧ ਮੰਗ ਕੇ ਤੇ ਬਾਅਦ ਚ ਘਟਾਈ ਜਾਈਏ।
ਸਹੀ ਆ, ਸਹੀ ਆ। ਲਓ ਵੀ ਮੁੱਲ ਦੋਸਤੋ ਪਹਿਲਾਂ ਵੀਰ ਨੇ ਜਾਇਜ਼ ਕੀਤਾ। ਵੈਸੇ ਚਲੋ ਇਹੋ ਜਿਹੀਆਂ ਝੋਟੀਆਂ ਤਾਂ ਸੋ ਸਾਰੇ ਭਰਾ ਜਾਣਦੇ ਆ, ਠੀਕ ਆ ਜੀ। ਕੋਈ ਪੈਂਤੀ ਚਾਲੀ ਪੰਤਾਲੀ ਵੀ ਕਰ ਸਕਦੇ ਹੋ। ਅੱਗੇ ਕਿਸੇ ਭਰਾ ਨੇ ਚਲੋ ਸੇਲ ਕਰਨ ਵਾਸਤੇ ਲੈ ਕੇ ਜਾਣੀ ਆ, ਠੀਕ ਆ ਜੀ, ਉਹਨੂੰ ਵੀ ਜਲ ਪਾਣੀ ਦਿਓਗੀ, ਭਾਵੇਂ ਕੋਈ ਸਵਾ ਕੇ ਵੇਚ ਲੇ ਜਾਂ ਇਹ ਪੂਰੀ ਤਿਆਰੀ ਤੇ ਵੇਚ ਲਿਆ ਜੀ।
ਜਿੱਦਾਂ ਮਰਜ਼ੀ ਭਾਜੀ ਵੇਚ ਲੈ, ਕੋਈ ਆਪਦੀ ਘਰੇ ਰੱਖ ਲੈ ਜੋ ਮਰਜ਼ੀ,
ਅੱਜ ਇੱਕ ਲੱਖ ਵੀਹ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਇਸ ਘਰੋਂ, ਠੀਕ ਆ ਜੀ। ਮੁੱਲ ਜਾਇਜ਼ ਆ, ਜੈਨੂਅਨ ਮੁੱਲ ਆ। ਬਾਕੀ ਝੋਟੀ ਸਾਫ ਸੁਥਰੀ ਆ, ਪਿੰਡੇ ਦੀ ਪੂਰੀ ਬਿਲਕੁਲ ਪਿੱਠ ਪੁੜੇ ਵਾਲੀ ਸਾਈਡ ਤੋਂ ਸਿੰਗਲ ਹੱਡੀ।
ਕੋਈ ਠੰਡੀ ਧੀਰੀ ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਆ ਦੇਖੋ,
ਜਿਸ ਤਰ੍ਹਾਂ ਮਰਜ਼ੀ ਕੋਈ ਆਮ ਹੱਥ ਲਾਈ ਜਾਵੇ, ਲੈ ਲਓ, ਨਹੀਂ ਤਾਂ ਆਮ ਡੰਗਰ ਬਹਿ ਨਹੀਂ ਦਿੰਦਾ।
ਹਾਂ ਬਸ ਬਸ ਜੀ। ਤੇ ਇੱਕ ਸ਼ੇਰ ਵੀਰ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਕਰ ਦਈਏ ਸਾਂਝੇ।
ਵੀਰ ਜੀ ਮੇਰਾ ਨੰਬਰ ਹੈਗਾ ਪੰਝੱਤਰ ਦੋ ਅਠਾਹਠ ਅਠਾਈ ਅੱਠ ਅਠਾਹਠ,
ਹਾਂਜੀ, ਠੀਕ ਹੈ ਜੀ,
ਇਹੀ ਨੰਬਰ ਆ।
ਠੀਕ ਹੈ ਭਾਜੀ। ਸੋ ਦੋਸਤੋ ਇਹ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਆ ਜੇ। ਪਿੰਡ ਜੋਧ ਸਿੰਘ ਵਾਲਾ, ਠੀਕ ਹੈ ਜੀ, ਆਪਾਂ ਖੜੇ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਐਡਰੈਸ। ਇੱਥੇ ਆਣ ਕੇ ਮੇਰਾ ਭਰਾ ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ।
ਕੋਈ ਚੱਕਰ ਨਹੀਂ, ਠੰਡੀ ਧੀਰੀ
ਵੀਡੀਓ ਕਾਲ ਤੇ ਕੋਈ ਕਰਾਉਣਾ ਚਾਹੁੰਦਾ ਵੀਡੀਓ ਕਾਲ ਤੇ ਕਰਾ ਲਿਆ ਜੇ। ਚਲੋ ਵੀਰ ਦਾ ਵੈਸੇ ਨੌਕਰੀ ਪੇਸ਼ੇ ਦਾ ਜੌਬ ਦਾ ਕੰਮ ਆ, ਉਹਦੇ ਵਰਗੀ ਰੀਸ ਕੋਈ ਨਹੀਂ, ਹਨਾ।
ਜਿੱਦਾਂ ਮਰਜ਼ੀ ਭਾਜੀ। ਪਹਿਲੀ ਗੱਲ ਤੇ ਆ ਕੇ ਆਪਦੀ ਤਸੱਲੀ ਕਰਕੇ, ਰੀਸ ਕੋਈ ਨਹੀਂ।
ਠੀਕ ਆ ਜੀ। ਸੋ ਨੰਬਰ ਦੋਸਤੋ ਸਕਰੀਨ ਦੇ ਉੱਪਰ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।